ਪਟਿਆਲਾ ਦੀ ਨਾਮਵਰ ਸੰਸਥਾ ਜਨਹਿੱਤ ਸੰਮਤੀ, ਜੋ ਕਿ ਅਕਸਰ ਹੀ ਲੋਕਾਂ ਦੇ ਲਈ ਮਸੀਹਾ ਬਣਦੀ ਆ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਲਗਾਤਾਰ ਅਜਿਹੇ ਉਪਰਾਲੇ ਕਰਦੀ ਆ, ਜਿਸ ਉਪਰਾਲਿਆਂ ਨੂੰ ਦੇਖ ਕੇ ਹਰ ਪਾਸੇ ਇਸ ਸੰਸਥਾ ਦੀ ਵਾਹਵਾਹੀ ਹੁੰਦੀ ਆ। ਇੱਕ ਵਾਰ ਫਿਰ ਪਟਿਆਲਾ ਦੀ ਪੁਲਿਸ ਲਾਈਨ ਦੇ ਵਿੱਚ ਪੁਲਿਸ ਦੀ ਸਹਿਯੋਗ ਦੇ ਨਾਲ ਕਈ ਬੂਟੇ ਲਗਾਏ ਤਾਂ ਜੋ ਦੂਸ਼ਿਤ ਹੋ ਰਹੇ ਵਾਤਾਵਰਨ ਨੂੰ ਬਚਾਇਆ ਜਾ ਸਕੇ, ਸਾਫ਼ ਸੁਥਰਾ ਕੀਤਾ ਜਾ ਸਕੇ। ਇਸ ਮੌਕੇ ਇਸ ਸੰਸਥਾ ਦੇ ਪ੍ਰਧਾਨ ਐਸਕੇ ਗੌਤਮ ਅਤੇ ਜਨਰਲ ਸਕੱਤਰ ਸਟੇਟ ਅਵਾਰਡੀ ਵਿਨੋਦ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਬੂਟੇ ਲਗਾਏ ਗਏ ਤੇ ਜਿੱਥੇ ਇਸ ਸੰਸਥਾ ਦੇ ਨਾਲ ਕਈ ਆਗੂ ਜੁੜੇ ਹੋਏ ਨੇ, ਸੰਸਥਾ ਦੇ ਕਈ ਮੈਂਬਰ ਨੇ ਤੇ ਉੱਥੇ ਹੀ ਇਸ ਸੰਸਥਾ ਦੇ ਨਾਲ ਦਿਨ ਬ ਦਿਨ ਹੋਰ ਵੀ ਲੋਕ ਜੁੜਦੇ ਹੋਏ ਨਜ਼ਰ ਆ ਰਹੇ ਨੇ। ਤੇ ਅੱਜ ਜੋ ਬੂਟੇ ਲਗਾਉਣ ਦਾ ਇਹ ਵਿਸ਼ੇਸ਼ ਉਪਰਾਲਾ ਕੀਤਾ, ਇਸ ਮੌਕੇ ਮੁੱਖ ਮਹਿਮਾਨ ਵਜੋਂ ਐਸਪੀ ਟ੍ਰੈਫਿਕ ਅਥਰੂ ਰਾਮ ਸ਼ਰਮਾ ਨੇ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਪ੍ਰਧਾਨਗੀ ਡੀਐਸਪੀ ਹੈੱਡਕੁਆਟਰ ਨੇਹਾ ਅਗਰਵਾਲ ਨੇ ਕੀਤੀ। ਵਿਸ਼ੇਸ਼ ਤੌਰ ਦੇ ਉੱਤੇ ਸੀਨੀਅਰ ਐਡਵੋਕੇਟ ਐਚਐਸ ਮਹੇਸ਼ਮਪੁਰੀ, ਅਬਦੁਲ ਵਾਹਿਦ, ਬਲਜਿੰਦਰ ਸ਼ਰਮਾ ਪੰਜੋਲਾ, ਕੋਆਰਡੀਨੇਟਰ ਜਗਬਾਣੀ ਪੰਜਾਬ ਕੇਸਰੀ ਪਟਿਆਲਾ, professor Ashok Kumar Verma, state awardee Parminder Bhalwan, Punjab Youth Federation of India ਤੇ ਪ੍ਰੈਸ ਸਕੱਤਰ ਜਨਹਿੱਤ ਸੰਮਤੀ ਬਰਿੰਦਰ ਆਹਲੂਵਾਲੀਆ, ਸਤੀਸ਼ ਜੋਸ਼ੀ, advocate Harjinder Singh Germany, Pawan Kumar retired SP, Amarinder Singh, inspector Udham Singh, Harnam Singh ASI, SP Prasar Ranjit ਤੇ ਹੋਰ ਕਈ ਸੱਜਣ ਪਤਵੰਤਿਆਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ। ਗੱਲ ਕੀਤੀ ਜਾਵੇ ਜੇਕਰ ਇਸ ਸੰਸਥਾ ਦੀ ਤਾਂ ਲਗਾਤਾਰ ਅਜਿਹੇ ਉਪਰਾਲੇ ਕਰਦੀ ਹੈ। ਕਦੇ ਤਾਂ ਲੋੜਵੰਦਾਂ ਦੇ ਲਈ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ, ਕਦੇ ਹਸਪਤਾਲਾਂ ਦੇ ਵਿੱਚ ਵੀਲ ਚੇਅਰਾਂ ਤੇ ਐਂਬੂਲੈਂਸ ਤੱਕ ਦੀ ਸੇਵਾ ਸ਼ੁਰੂ ਕਰ ਦਿੱਤੀ ਜਾਂਦੀ ਆ। ਫ੍ਰੀ ਮੈਡੀਕਲ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਮੈਡੀਕਲ ਕੈਂਪ ਲਗਾਏ ਜਾਂਦੇ ਨੇ ਤੇ ਇੱਕ ਵਾਰ ਫਿਰ ਇਹ ਬੂਟੇ ਲਗਾਏ ਗਏ ਨੇ। ਤੇ ਇਸ ਬੂਟੇ ਲਗਾਉਣ ਦੇ ਉਪਰਾਲੇ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਸ਼ਿਰਕਤ ਕੀਤੀ ਤੇ ਦੂਜੇ ਪਾਸੇ ਵਾਹਿਦ ਜੋ ਮੁਹੰਮਦ ਵਾਹਿਦ ਨੇ, ਉਹਨਾਂ ਦੇ ਵੱਲੋਂ ਵੀ ਕਈ ਬੂਟੇ ਜਿਹੜੇ ਦਿੱਤੇ ਗਏ ਨੇ, ਜੋ ਇਸ ਸੰਸਥਾ ਦੇ ਵੱਲੋਂ ਫਿਰ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਂਝੇ ਸਹਿਯੋਗ ਦੇ ਨਾਲ ਬੂਟੇ ਲਗਾਉਣ ਦੀ ਇਹ ਰਸਮ ਅਦਾ ਕੀਤੀ। ਤੇ ਇਸ ਮੌਕੇ ਕੀ ਕੁਝ ਕਹਿ ਰਹੇ ਨੇ ਇਸ ਸੰਸਥਾ ਦੇ ਮੈਂਬਰ ਤੇ ਜੋ ਮੁੱਖ ਮਹਿਮਾਨ ਪਹੁੰਚੇ ਸੀ, ਸੱਜਣ ਪਤਵੰਤੇ ਪਹੁੰਚੇ ਸੀ, ਇਸ ਸੰਸਥਾ ਦੇ ਨਾਲ ਮੈਂਬਰ ਜੁੜੇ ਹੋਏ ਨੇ, ਕੀ ਕੁਝ ਕਹਿ ਰਹੇ ਨੇ, ਡੀਐਸਪੀ ਨੇਹਾ ਅਗਰਵਾਲ ਕੀ ਕੁਝ ਕਹਿ ਰਹੇ ਨੇ, ਵਿਨੋਦ ਸ਼ਰਮਾ ਕੀ ਕੁਝ ਕਹਿ ਰਹੇ ਨੇ, ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਹੈ।
ਜਨਹਿੱਤ ਸੰਮਤੀ ਤੋਂ ਸਾਡੇ ਅੱਜ ਅਸੀਂ ਪੁਲਿਸ ਲਾਈਨ ਦੇ ਬਾਹਰ ਇੱਥੇ ਲੈਂਡਸਕੇਪਿੰਗ ਔਰ ਬਿਊਟੀਫਿਕੇਸ਼ਨ ਦੇ ਨਾਲ ਅਸੀਂ 500 ਪੌਦੇ ਲਗਾ ਰਹੇ ਹਾਂ, ਜਿਹਦੇ ਡੀਐਸਪੀ ਨੇਹਾ ਅਗਰਵਾਲ ਜੀ ਦੇ ਹੈੱਡਕੁਆਟਰ ਹੈ, ਜਸਵੀਰ ਸਿੰਘ ਜੀ ਐਸਪੀ ਹੈ, ਉਹ ਆਏ, ਨਾਲੇ ਸਾਡੇ ਬਲਜਿੰਦਰ ਸ਼ਰਮਾ ਜੀ ਪੰਜੋਲਾ ਸਾਹਿਬ, ਨਾਲ ਸਾਡੇ ਇੱਥੇ ਪਰਾਸ਼ਰ ਸਾਹਿਬ, ਸਾਡੇ ਹਰਜਿੰਦਰ ਸਿੰਘ ਜਰਮਨੀ ਜੀ, ਰਣਜੀਤ ਜੀ, ਸਾਡੇ ਅਛਰੂ ਰਾਮ ਡੀਐਸਪੀ ਜੀ, ਉਹਨਾਂ ਨੇ ਆ ਕੇ ਵੀ ਇੱਥੇ ਬੂਟੇ ਲਗਾਏ। ਪਲੱਸ ਸਾਡੇ ਮੈਸਮਪੁਰੀ ਜੀ, ਆਹਲੂਵਾਲੀਆ ਜੀ, ਸਾਡੇ ਪ੍ਰੋਫੈਸਰ ਅਸ਼ੋਕ ਵਰਮਾ ਜੀ ਦੀ ਦੇਖ ਰੇਖ ਦੇ ਵਿੱਚ ਅਸੀਂ ਇਹ ਕੰਮ ਕਰ ਰਹੇ ਹਾਂ, ਸਾਡੇ ਜੋਸ਼ੀ ਜੀ। ਅਤੇ ਸਾਡੀ ਇੱਛਾ ਵੀ ਇੱਥੇ ਹਰ ਸਾਲ ਅਸੀਂ ਲਗਾਤਾਰ ਪਲਾਂਟ ਲਗਾਈਏ ਔਰ ਅਸੀਂ ਤਕਰੀਬਨ ਇਸ ਸਾਲ ਵੀ 800 ਤੋਂ ਉੱਪਰ ਪਲਾਂਟ ਲਗਾ ਚੁੱਕੇ ਹਾਂ। 200 ਪਲਾਂਟ ਅਸੀਂ ਇੱਕ 2-4 ਦਿਨਾਂ 'ਚ ਹੋਰ ਲਗਾ ਦਿਆਂਗੇ। ਲੋਕਾਂ ਨੂੰ ਰਿਕੁਐਸਟ ਕਰੂੰਗਾ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਜਿਹੜਾ ਅਮਾਊਂਟ ਸਾਨੂੰ ਡੋਨੇਟ ਕਰੋਗੇ, ਉਹ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਾਡੇ ਪ੍ਰੋਜੈਕਟ ਚੱਲ ਰਹੇ ਆ, ਜਿਵੇਂ ਪਲਾਂਟੇਸ਼ਨ ਦਾ ਹੈ, ਐਨਵਾਇਰਮੈਂਟ 'ਤੇ ਹੋ ਗਿਆ, ਮੈਡੀਕਲ 'ਤੇ ਹੋ ਗਿਆ, ਐਜੂਕੇਸ਼ਨ 'ਤੇ ਹੋ ਗਿਆ। ਤਿੰਨ ਪ੍ਰੋਜੈਕਟ ਹੈ ਮੇਨ, ਤਿੰਨੋਂ ਅਸੀਂ ਕਰਨ ਜਾ ਰਹੇ ਹਾਂ। ਇੱਕ 7 ਸਤੰਬਰ ਨੂੰ ਅਸੀਂ ਨਵੀਂ ਐਂਬੂਲੈਂਸ ਲੈਣ ਜਾ ਰਹੇ ਹਾਂ। 7 ਸਤੰਬਰ ਨੂੰ ਅਸੀਂ, ਸਾਡੇ ਕੋਲ ਆਲਰੇਡੀ ਪੰਜ ਐਂਬੂਲੈਂਸ ਚੱਲ ਰਹੀਆਂ, ਪੁਰਾਣੀਆਂ ਚੁੱਕੀਆਂ ਸੀ, ਇੱਕ ਨੂੰ ਅਸੀਂ ਰਿਪਲੇਸ ਕਰ ਰਹੇ ਹਾਂ। ਮੈਂ ਰਿਕੁਐਸਟ ਕਰਦਾ ਲੋਕਾਂ ਨੂੰ, ਸਾਡੇ ਨਾਲ ਜੁੜੋ। 16 ਨਵੰਬਰ ਨੂੰ ਅਸੀਂ ਦੌੜ ਕਰਾਉਣ ਜਾ ਰਹੇ ਹਾਂ ਮੈਰਾਥਨ, ਉਹਦੇ 'ਚ ਵੀ ਪਾਰਟੀਸਪੇਟ ਕਰੋ। ਹੈਲਥ ਪ੍ਰਤੀ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ। ਸਾਡੇ ਪ੍ਰੋਜੈਕਟ ਹੈ ਅਲੱਗ-ਅਲੱਗ ਤਰ੍ਹਾਂ ਦੇ, ਸਾਡੇ ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ, ਬਿਊਟੀ ਪਾਰਲਰ ਹੈ, ਤਕਰੀਬਨ 100 ਤੋਂ ਉੱਪਰ ਕੁੜੀਆਂ ਪਾਰਟੀਸਪੇਟ ਕਰਦੀਆਂ। ਤੁਸੀਂ ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਅਮਾਊਂਟ ਜਿਹੜਾ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ ਪਟਿਆਲੇ ਦੀ ਸਾਫ਼ ਸਫਾਈ ਵਾਸਤੇ, ਪਟਿਆਲੇ ਨੂੰ ਅੱਛਾ ਕਰਨ ਵਾਸਤੇ, ਪਟਿਆਲੇ ਨੂੰ ਬਿਊਟੀਫੁਲ ਕਰਨ ਵਾਸਤੇ। ਜਿੰਨਾ ਐਨਵਾਇਰਮੈਂਟ ਅੱਛਾ, ਅਸੀਂ ਬਿਮਾਰੀਆਂ ਤੋਂ ਬਚ ਸਕਾਂਗੇ, ਸਾਡੇ ਜਿਹੜਾ ਫਿਊਚਰ ਹੈ, ਬੱਚੇ ਸੇਫ ਰਹਿਣਗੇ। ਮੈਂ ਹੀ ਰਿਕੁਐਸਟ ਕਰਦਾ, ਸਾਡੇ ਨਾਲ ਤੁਸੀਂ ਜ਼ਰੂਰ ਜੁੜੋ। ਅੱਜ ਦੀ ਜਿਹੜੀ ਬੂਟਿਆਂ ਦੀ ਡੋਨੇਸ਼ਨ ਹੈ 10,000 ਤੋਂ ਉੱਪਰ, ਤੇ ਸਾਰੀ ਨੈਸ਼ਨਲ ਨਰਸਰੀ ਤੋਂ ਅਬਦੁਲ ਵਾਹਿਦ ਜੀ ਨੇ ਦਿੱਤੀ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ।
ਹਾਂਜੀ, ਅੱਜ ਐਸਐਸਪੀ ਪਟਿਆਲਾ ਸਾਹਿਬ ਦੀ ਰਹਿਨੁਮਾਈ ਹੇਠ ਤੇ ਐਨਜੀਓ ਜਨਹਿੱਤ ਸਮਿਤੀ ਦੇ ਨਾਲ ਸਾਂਝੇਦਾਰੀ ਦੇ ਵਿੱਚ ਅਸੀਂ ਅੱਜ ਇੱਕ ਇਹ ਪਲਾਂਟੇਸ਼ਨ ਡਰਾਈਵ ਕੀਤੀ ਹੈ, ਜਿਸ 'ਚ ਮੇਰੇ ਨਾਲ ਇਹਨਾਂ ਨੇ ਵਿਨੋਦ ਸ਼ਰਮਾ ਜੀ ਨੇ ਤੇ ਪ੍ਰੋਫੈਸਰ ਅਸ਼ੋਕ ਕੁਮਾਰ ਨੇ, ਜਿਨ੍ਹਾਂ ਨੇ ਬਹੁਤ ਵਧੀਆ ਸਰਵਿਸ ਕੀਤੀ ਹੈ ਸਾਡੇ ਲਈ ਤੇ ਐਨਵਾਇਰਮੈਂਟ ਦੇ ਪ੍ਰਤੀ। ਤੇ ਇਹ ਮੌਸਮ ਵੀ ਪੂਰਾ ਇਸੀ ਨੂੰ ਸਪੋਰਟ ਕਰਦਾ ਹੈ। ਮੌਨਸੂਨ ਦੇ ਮੌਸਮ 'ਚ ਪਲਾਂਟੇਸ਼ਨ ਇੱਕ ਬਹੁਤ ਵਧੀਆ ਸਰਵਿਸ ਰਹਿੰਦੀ ਹੈ ਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੀ ਪੁਲਿਸ ਲਾਈਨਸ ਨੂੰ ਚੂਜ਼ ਕੀਤਾ ਫॉर this good work.
ਅੱਜ ਵਨ ਮਹੋਤਸਵ ਦੇ ਤਹਿਤ ਪੁਲਿਸ ਲਾਈਨ ਪਟਿਆਲਾ ਬੂਟੇ ਲਗਾਏ ਗਏ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤ ਸੀਗੀ ਕਿ ਵੱਧ ਤੋਂ ਵੱਧ ਬੂਟੇ ਲਗਾ ਕੇ ਤੇ ਵਾਤਾਵਰਨ 'ਚ ਸ਼ੁੱਧੀ ਪੈਦਾ ਕੀਤੀ ਜਾ ਸਕੇ। ਉਹਦੀ ਲੜੀ ਦੇ ਤਹਿਤ ਅੱਜ ਜਨਹਿੱਤ ਸਮਿਤੀ ਦੀ ਮਦਦ ਨਾਲ ਇੱਥੇ ਬੂਟੇ ਲਾਏ ਗਏ। ਡੀਐਸਪੀ ਹੈੱਡਕੁਆਟਰ ਮੈਮ ਮੈਸਮਪੁਰੀ ਸਾਹਿਬ, ਪਰਮਿੰਦਰ ਭਲਵਾਨ ਜੀ ਤੇ ਸਾਡੇ ਪ੍ਰੋਫੈਸਰ ਸਾਹਿਬਾਨ, ਇਹਨਾਂ ਦੇ ਸਹਿਯੋਗ ਨਾਲ ਅੱਜ ਇਹ ਵ੍ਰਿਕਸ਼ਾਰੋਪਣ ਕੀਤਾ ਗਿਆ। Thank you.
ਅੱਜ ਜਨਹਿੱਤ ਸਮਿਤੀ ਵੱਲੋਂ ਵਾਤਾਵਰਣ ਸੰਭਾਲ ਮੁਹਿੰਮ ਦੇ ਤਹਿਤ ਪਟਿਆਲਾ ਪੁਲਿਸ ਲਾਈਨ ਦੇ ਬਾਹਰ ਜਿਹੜੇ ਹੈਗੇ ਨੇ ਉਹ ਬੂਟੇ ਲਾਏ ਗਏ ਨੇ। ਇਹਨਾਂ ਬੂਟਿਆਂ 'ਚ ਡੈਕੋਰੇਟਿਵ ਬੂਟੇ ਵੀ ਨੇ, ਫਲਦਾਰ ਵੀ ਨੇ, ਛਾਂਦਾਰ ਵੀ ਨੇ ਅਤੇ ਵਾਤਾਵਰਨ ਵਿੱਚ ਜਿਹੜਾ ਹੈਗਾ ਹਵਾ ਦੀ ਸ਼ੁੱਧਤਾ ਲਈ ਜਿਹੜੇ ਵਰਤੇ ਜਾਂਦੇ ਨੇ, ਉਹ ਬੂਟੇ ਵੀ ਸ਼ਾਮਲ ਨੇ।
ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਉਹ ਜਨਹਿੱਤ ਸਮਿਤੀ ਦੀ ਜਿਹੜੀ ਇਹ ਮੁਹਿੰਮ ਆ, ਵਾਤਾਵਰਣ ਸੰਭਾਲ ਮੁਹਿੰਮ, ਉਹਦਾ ਹਿੱਸਾ ਜ਼ਰੂਰ ਬਣੋ, ਕਿਉਂਕਿ ਜਦੋਂ ਤੱਕ ਲੋਕ ਲਹਿਰ ਨਹੀਂ ਬਣਦੀ ਉਦੋਂ ਤੱਕ ਕੋਈ ਵੀ ਮਿਸ਼ਨ ਸਫਲ ਨਹੀਂ ਹੁੰਦਾ। ਹਾਲਾਂਕਿ ਜਨਹਿੱਤ ਸਮਿਤੀ ਦੇ ਪ੍ਰਧਾਨ SK Gautam ਜੀ, ਸਾਡੇ ਜਨਰਲ ਸਕੱਤਰ ਸ੍ਰੀ ਵਿਨੋਦ ਸ਼ਰਮਾ ਜੀ ਅਤੇ ਮੇਰੇ ਸਮੇਤ ਜਿੰਨੀ ਵੀ ਸਮੁੱਚੀ ਟੀਮ ਹੈ, ਅਸੀਂ ਸਾਰੇ ਜਿੰਨਾ ਜਿੰਨਾ ਯੋਗਦਾਨ ਬਣਦਾ ਉਨਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਇਹ ਫਿਰ ਮੈਂ ਦੁਬਾਰੇ ਕਹਿ ਰਿਹਾ ਕਿ ਜਦੋਂ ਤੱਕ ਇਹ ਲੋਕ ਲਹਿਰ ਨਹੀਂ ਬਣਦੀ ਉਦੋਂ ਤੱਕ ਕੋਈ ਵੀ ਮੁਹਿੰਮ ਜਿਹੜੀ ਉਹ ਸਫਲ ਨਹੀਂ ਹੋ ਸਕਦੀ। ਅਤੇ ਮੈਂ ਵਿਸ਼ੇਸ਼ ਤੌਰ 'ਤੇ ਅੱਜ ਜਿਹੜਾ ਯੋਗਦਾਨ ਹੈ ਉਹ ਅਬਦੁਲ ਵਾਹਿਦ ਜੀ ਨੇ ਨੈਸ਼ਨਲ ਨਰਸਰੀ ਤੋਂ ਪਾਇਆ। ਬਹੁਤ ਮਹਿੰਗੇ ਬੂਟੇ ਵੀ ਨੇ ਅਤੇ ਵਧੀਆ ਵੀ ਨੇ ਜਿਹੜੇ ਵਾਤਾਵਰਣ ਦੇ ਲਈ ਨੇ। ਮੈਂ ਵਾਹਿਦ ਸਾਹਿਬ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਕਿਉਂਕਿ ਵਾਹਿਦ ਸਾਹਿਬ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਇਸ ਮੁਹਿੰਮ 'ਚ ਵਿਸ਼ੇਸ਼ ਯੋਗਦਾਨ ਹਮੇਸ਼ਾ ਹੀ ਪਾਉਂਦੇ ਰਹਿੰਦੇ ਨੇ। ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਜਨਹਿੱਤ ਸਮਿਤੀ ਹੈ ਉਹ ਹਰ ਸਾਲ 1000 ਬੂਟੇ ਲਗਾਉਂਦੀ ਹੈ ਅਤੇ ਫਿਰ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੀ ਹੈ। ਇਸ ਵਾਰ ਜਿਹੜਾ ਉਹ 800 ਤੋਂ ਉੱਪਰ ਹੋ ਚੁੱਕਿਆ, 200 ਬੂਟਾ ਹੋਰ ਜਿਹੜਾ ਉਹ ਥਾਂ ਲੱਭ ਕੇ ਲਾਇਆ ਜਾਊਗਾ। ਅਤੇ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੂੰਗਾ ਕਿ ਬਾਕੀ ਵੀ ਸਾਰੇ ਲੋਕ ਯੋਗਦਾਨ ਪਾਉਂਦੇ ਨੇ, ਪਰ ਆਮ ਤੌਰ 'ਤੇ ਕਈ ਵਾਰ ਬਹੁਤ ਵੱਡੀ ਗੱਲ ਕਰ ਦਿੱਤੀ ਜਾਂਦੀ ਹੈ ਕਿ 50,000 ਬੂਟਾ ਲਾ ਤਾ, ਲੱਖ ਲਾ ਤਾ, ਅਤੇ ਜਦੋਂ ਆਪਾਂ ਕੈਲਕੂਲੇਸ਼ਨ ਕਰਦੇ ਹਾਂ ਓਨੇ ਸਾਰੇ ਬੂਟੇ ਸ਼ਹਿਰ 'ਚ ਵੀ ਨਹੀਂ ਹੁੰਦੇ। ਪਰ ਜਿਹੜੇ ਸ਼ਰਮਾ ਜੀ ਨੇ ਅਤੇ ਇਹਨਾਂ ਦੀ ਸਮੁੱਚੀ ਟੀਮ ਹੈ ਉਹ ਇਹ ਬੂਟੇ ਲਗਾ ਵੀ ਰਹੇ ਨੇ ਅਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਉਹਦੀ ਸਾਂਭ ਸੰਭਾਲ ਵੀ ਕਰ ਰਹੇ ਨੇ। ਇਹਦੇ ਬਹੁਤ ਸਾਰੇ ਉਦਾਹਰਨ ਨੇ, ਜਿਵੇਂ ਬਾਰਾਂਦਰੀ 'ਚ ਹੈਗਾ, ਔਲਿਆਂ ਵਾਲੇ ਪਾਰਕ 'ਚ ਮੈਂ ਆਪਣੇ ਅੱਖਾਂ ਦੇਖੀ ਹੈ ਕਿ ਬਹੁਤ ਘੱਟ ਬੂਟੇ ਸੀਗੇ ਅਤੇ ਹੁਣ ਜਿਹੜੇ ਸ਼ਰਮਾ ਜੀ ਵੱਲੋਂ ਲਾਏ ਗਏ ਸੀ ਉਹ ਬੂਟੇ ਬਹੁਤ ਵੱਡੇ ਵੀ ਹੋ ਚੁੱਕੇ ਨੇ, ਫਲ ਵੀ ਦੇ ਰਹੇ ਨੇ ਅਤੇ ਛਾਂ ਵੀ ਦੇ ਰਹੇ ਨੇ। ਸੋ ਮੈਂ ਫਿਰ ਇੱਕ ਵਾਰ ਸਾਰੇ ਸਮਰੱਥ ਲੋਕਾਂ ਨੂੰ ਅਪੀਲ ਕਰੂੰਗਾ ਕਿ ਉਹ ਇਸ ਮੁਹਿੰਮ ਦਾ ਹਿੱਸਾ ਬਣਨ। ਧੰਨਵਾਦ।